Punjab ਦੇ ਜੰਗਲੀ ਵਿਭਾਗ ਤੇ ਸਮਾਜਿਕ ਭਲਾਈ ਦਾ ਅਹੁਦਾ ਸਾਂਭਣ ਵਾਲੇ ਕਾਂਗਰਸੀ ਮੰਤਰੀ ਸਾਧੂ ਸਿੰਘ dharamsot ਤੇ ਸ਼ਾਇਦ ਜਿੱਤ ਦਾ ਨਸ਼ਾ ਸਿਰ ਚੜ੍ਹ ਕੇ ਬੋਲ ਰਿਹਾ ਹੈ। ਤਾਈਓ ਤਾਂ dharamsot ਸਾਹਿਬ ਨਾਭਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ 'ਚ ਸਕੂਲ ਦੀ ਪ੍ਰਿੰਸੀਪਲ ਤੇ ਗਰਜ ਪਏ। ਦਰਅਸਲ ਸਕੂਲ ਦੀ ਸਾਬਕਾ ਵਿਦਿਆਰਥਣ ਡਾਕਟਰ ਮਧੂ ਮੰਗਲ ਨੇ ਆਪਣੀ ਸਵਰਗੀ ਮਾਂ ਦੀ ਯਾਦ ਵਿੱਚ ਕਰੋੜਾਂ ਰੁਪਏ ਲਾ ਕੇ ਚੌਦਾਂ ਕਮਰਿਆਂ ਦਾ ਨਿਰਮਾਣ ਕਰਾਇਆ ਸੀ ਤੇ ਨੀਂਹ ਪੱਥਰ ਦਾ ਉਦਘਾਟਨ dharamsot ਸਾਹਿਬ ਤੋਂ ਕਰਾਉਣ ਦੀ ਭੁੱਲ ਕਰ ਬੈਠੇ। ਤੇ ਮੰਤਰੀ ਸਾਹਿਬ ਨੇ ਜਦੋਂ ਉਦਘਾਟਨ ਪੱਥਰ ਤੇ ਆਪਣਾ ਨਾਂ ਤੀਜੇ ਨੰਬਰ ਤੇ ਵੇਖਿਆ ਤਾਂ ਉਹ ਗੁੱਸੇ 'ਚ ਆ ਗਏ
ਇਮੀਡੀਏਟ ਸਸਪੈਂਡ ਕਰ ਦਿੰਦਾ ਤੈਨੂੰ ਮੈਂ। ਕਿਹਦਾ ਕਸੂਰ ਆ? ਤੁਸੀਂ ਦਿਖਾਇਆ ਨਾ ਫੰਕਸ਼ਨ, ਤੁਹਾਡੇ ਕਹੇ ਤੋਂ ਆਇਆ ਨਾ। ਫੇਰ ਨਹੀਂ ਕਾਰਡ ਨਹੀਂ ਨਹੀਂ ਕਿੱਥੇ ਕਾਰਡ ਦਿਖਾਇਆ? ਕਿਹਨੇ ਦਿਖਾਇਆ? ਨਹੀਂ, ਤੁਹਾਨੂੰ ਪਤਾ ਡੈਕੋਰੇਸ਼ਨ ਕੌਣ ਕਰਦਾ? ਚੀਫ ਗੈਸਟ ਕੌਣ ਹੋ ਸਕਦਾ? ਚੀਫ ਨਹੀਂ, ਤੁਹਾਨੂੰ ਇਹ ਨਹੀਂ ਪਤਾ ਚੀਫ ਗੈਸਟ ਕੌਣ ਹੋ ਸਕਦਾ। ਚਲੋ ਚਲੋ ਨਹੀਂ ਖੰਨਾ ਜੀ, ਮੈਂ ਤਾਂ ਜੀ ਮੈਂ ਉਧਰ ਵੀ ਮੈਂ ਇਹੀ ਗੱਲ ਮੈਡਮ ਜੀ ਤੁਹਾਡੀ ਵਾਰੀ ਫਾਈਲ ਸਸਪੈਂਡ ਕਰਕੇ ਭੇਜੀ।
ਤੇ ਪ੍ਰਿੰਸੀਪਲ ਨੂੰ ਗਰਜ ਕੇ ਸਸਪੈਂਡ ਕਰਨ ਦੀ ਗੱਲ ਵੀ ਕਹਿ ਦਿੱਤੀ। ਪਰ ਦੂਜੇ ਪਾਸੇ ਜਦੋਂ ਪੱਤਰਕਾਰਾਂ ਨੇ ਉਹਨਾਂ ਤੋਂ ਇਸ ਬਾਰੇ ਸਵਾਲ ਕੀਤੇ ਤਾਂ ਜਨਾਬ ਥਾਈਂ ਮੁੱਕਰ ਗਏ। ਹੁਣ ਮੁੱਕਰੇ ਤੇ ਮੋਏ ਦਾ ਤਾਂ ਭਰੋਸਾ ਨਹੀਂ ਹੁੰਦਾ, ਪਰ ਜਦੋਂ ਇਹੀ ਘਟਨਾ ਕੈਮਰੇ 'ਚ ਕੈਦ ਹੋਵੇ ਤੇ ਮੰਤਰੀ ਜੀ ਤੋਂ ਪੁੱਛਿਆ ਗਿਆ ਤਾਂ ਤੁਸੀਂ ਆਪ ਹੀ ਸੁਣ ਲਓ ਕਿ ਕੀ ਕਹਿਣਾ ਸੀ ਉਹਨਾਂ ਦਾ।
ਗਈ ਸੀਗੀ, ਤੁਹਾਡਾ ਨਾਮ ਯਾਨੀ ਕਿ ਤੀਜੇ ਨੰਬਰ ਤੇ ਪਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਚੱਲ ਨਾਮ ਨੂਮ ਨੂੰ ਕੀ ਲੈਣਾ, ਤੀਜੇ ਤੇ ਹੋਇਆ ਚੌਥੇ ਤੇ। ਤੂੰ ਛੱਡ ਯਾਰ, ਵਿੱਚ ਕਿਉਂ ਬੋਲਦਾ? ਚੌਥੇ ਤੇ ਤੂੰ ਛੱਡ ਯਾਰ, ਵਿੱਚ ਕਿਉਂ ਬੋਲਦਾ? ਖੰਨਾ ਜੀ ਚੁੱਪ ਰਹੋ, ਮੈਨੂੰ ਮੈਂ ਜਾਣਦਾ ਨਹੀਂ ਕੀ ਬੋਲਣਾ। ਉਹੀ ਕਰੀ ਜਾਂਦਾ ਯਾਰ ਆਪਣੇ ਬੰਦੇ ਹੀ। ਦੁਬਾਰਾ ਪੁੱਛਿਆ,
ਸਰ, ਇਹ ਜਿਹੜਾ ਪੰਜਾਹ ਲੱਖ ਦੀ ਲਾਗਤ ਨਾਲ ਅੱਜ ਇੱਥੇ ਬਿਲਡਿੰਗ ਦਾ ਉਦਘਾਟਨ ਕਰਨ ਆਉਣਾ ਸੀਗਾ ਤੁਸੀਂ, ਤੇ ਅ, ਤੁ- ਤੁਹਾਡੇ ਵੱਲੋਂ ਨਹੀਂ ਕੀਤਾ ਜਾਣਾ ਸੀਗਾ, ਤੇ ਇਹਦੇ ਵਿੱਚ ਤੁਹਾਡਾ ਨਾਮ ਤੀਜੇ ਨੰਬਰ ਤੇ ਪਾਇਆ ਗਿਆ, ਤੁਸੀਂ ਕੀ ਕਹਿਣਾ?
ਕੋਈ ਗੱਲ ਨਹੀਂ, ਮੈਂ ਤੇ ਅਚਾਨਕ ਭਾਈਚਾਰੇ ਵੱਲੋਂ ਆਇਆ, ਜਿਹਨੇ ਵੀ ਕਰਿਆ ਠੀਕ ਹੈ, ਕੋਈ ਗੱਲ ਨਹੀਂ, ਇਹ 'ਚ ਕੀ ਫਰਕ ਪੈਂਦਾ?
ਨਹੀਂ, ਅ, ਫਿਰ ਕਾਰਵਾਈ ਕੀਤੀ ਜਾਊਗੀ ਸਰ?
ਸਾਰੀ ਕਾਰਵਾਈ ਕਰਨੀ ਹੈ।
ਨਹੀਂ, ਹੁਣ ਤਾਂ ਤੁਸੀਂ ਕਹਿ ਰਹੇ ਸੀ ਸਸਪੈਂਡ ਕਰਾਵਾਂਗੇ ਜੀ।
ਨਹੀਂ ਮੈਂ ਤਾਂ ਨਹੀਂ ਕਿਹਾ, ਨਹੀਂ ਮੈਂ ਤਾਂ ਨਹੀਂ ਕਿਹਾ।
ਹਾਂਜੀ,
ਹੁਣ ਕਿਹਾ ਜੀ ਤੁਸੀਂ?
ਕਿਹਨੇ?
ਹੁਣ ਔਨ ਰਿਕਾਰਡ ਆ ਸਰ,
ਮੈਂ ਕਿਹਾ
ਤੁਸੀਂ ਕਿਹਾ ਜੀ?
ਮੈਂ ਦਿਖਾ ਦਿੰਦਾ।
ਉਹ ਤਾਂ ਗੱਲਾਂ ਹੁੰਦੀਆਂ, ਮੈਂ ਰਿਕਾਰਡ ਤੁਹਾਨੂੰ ਕਿਹਾ?
ਹਾਂਜੀ।
ਨਹੀਂ
ਬਿਲਕੁਲ ਨਹੀਂ ਕਿਹਾ।
ਸਰ, ਮੈਂ ਔਨ ਬਣਾ ਰਿਹਾ ਜੀ, ਔਨ ਰਿਕਾਰਡ।
ਨਹੀਂ ਤੁਸੀਂ ਬਣਾ ਰਹੇ ਹੋ, ਸਾਡੀਆਂ ਸੌ ਗੱਲਾਂ ਹੋ ਸਕਦੀਆਂ ਨੇ।
ਹੂੰ।
ਜੋ ਮੈਂ ਕਹਿਣਾ ਪ੍ਰੈਸ ਨੂੰ ਉਹ ਮੈਂ ਕਹਿਣਾ, ਹੁਣ ਕਹੂੰਗਾ ਜੋ ਕਹਿਣਾ।
ਹੂੰ, ਚਲੋ ਬਸ ਠੀਕ ਹੈ ਫਿਰ, ਕਿਉਂ ਕਾਹਨੂੰ ਤੂੰ ਕੰਟਰੋਵਰਸੀ ਚ ਪੈਣਾ?
ਚਲੋ ਠੀਕ ਹੈ, ਓਕੇ ਓਕੇ। ਜੋ ਮੈਂ ਜੋ ਮੈਂ ਕਹਿੰਦਾ ਹੁਣ ਕਹੂੰਗਾ, ਹੁਣ ਪੁੱਛੋ ਤੁਸੀਂ।
ਠੀਕ ਹੈ, ਠੀਕ ਠੀਕ ਹੈ ਜੀ।
ਉਹ ਤਾਂ ਸਾਡੀਆਂ ਸ਼ਾਇਦ ਅੰਦਰ ਸੌ ਗੱਲਾਂ ਹੋ ਸਕਦੀਆਂ।
ਹੂੰ ਹੂੰ, ਹੂੰ।
ਠੀਕ ਹੈ, ਹੋਰ ਦੱਸੋ।
ਹਾਲੇ ਤਾਂ ਸਰਕਾਰ ਬਣੇ ਨੂੰ ਮਹੀਨਾ ਹੀ ਹੋਇਆ ਤੇ ਸਰਕਾਰ ਦੀ ਪੋਲ ਖੁੱਲਣੀ ਸ਼ੁਰੂ ਵੀ ਹੋ ਗਈ ਹੈ। ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਜੇ ਕਿਤੇ ਇਹੀ ਹਰਕਤ ਭਗਵੰਤ ਮਾਨ ਨੇ ਕੀਤੀ ਹੁੰਦੀ ਤਾਂ ਮਾਨ ਨੂੰ ਸਭ ਨੇ ਸ਼ਰਾਬੀ ਕਹਿ ਕੇ ਭੰਡਣਾ ਸ਼ੁਰੂ ਕਰ ਦੇਣਾ ਸੀ। ਸਾਧੂ ਸਿੰਘ dharamsot ਇੱਥੇ ਬਿਆਨ ਦਿੰਦਿਆਂ ਕਿਵੇਂ ਲੱਗ ਰਹੇ ਨੇ, ਇਹ ਵੀ ਕਿਸੇ ਤੋਂ ਲੁਕਿਆ ਨਹੀਂ। ਹੁਣ ਵੇਖਣਾ ਇਹ ਹੈ ਕਿ ਕੈਪਟਨ ਸਾਹਿਬ ਇਸ ਤੇ ਕੀ ਐਕਸ਼ਨ ਲੈਂਦੇ ਨੇ। Bureau report, Spokesman T V.